ਮੈਂ ਕਰਦਾ ਨਾ ਡੈਡੀ ਨਾਲ ਗੱਲ। ਡੈਡੀ ਬੈਠੇ ਹੋ?
ਓਏ ਯਾਰ।
ਉਹ ਮੈਂ ਵੇਖ ਲਿਆ ਤਹਿਸੀਲਦਾਰ ਕੋ ਹਾਂ।
ਮੈਂ ਪਤਾ ਕੀ ਕਹੀ ਵੀ ਡੈਡੀ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਸਾਰੇ ਇੱਦਾਂ ਹੀ ਕਹਿੰਦੇ ਚਲੋ।
ਬੈਠੇ।
ਵੀ ਤੁਸੀਂ ਇੰਨੇ ਧਰਨੇ ਵਾਲਿਆਂ ਨੂੰ ਬੈਠੇ ਆ। ਪਟਵਾਰੀ ਸਾਹਿਬ, ਮੇਰੀ ਸੁਣੋ ਗੱਲ, ਜੇ ਉਹਨਾਂ ਦੀ ਵਾਗ ਵੀ ਨਿਕਲ ਆਈ ਹੈ ਨਾ ਤੇ ਅਸੀਂ ਵੀ ਕੱਢ ਲਾਂਗੇ ਫਿਰ।
2 1।
ਮੈਂ ਕਰਦਾ ਜਾ ਕੇ ਡੈਡੀ ਨਾਲ ਗੱਲ। ਕੱਲ ਹੌਲਦਾਰ ਨਹੀਂ ਕਹਿੰਦਾ ਹੌਲਦਾਰ, ਮੈਂ ਹੌਲਦਾਰ ਤੂੰ ਬੱਚੇ ਤੁਸੀਂ, ਮੈਂ ਤੁਹਾਨੂੰ ਕੱਖ ਨਹੀਂ ਪਤਾ। ਉਹ ਚੁੱਪ ਕਰਦਾ ਯਾਰ, ਨਹੀਂ ਜਾਣਾ। ਨਹੀਂ ਇੱਧਰ ਹੀ। ਜੇ ਨਾ ਹੋਊਗਾ ਨਾ ਤੇ ਫਿਰ ਕਿਉਂ ਮੈਨੂੰ।
ਉਹ ਕੁੜੀ ਤੇ ਚੰਗੀ ਸੀ, ਪਰ ਤੁਸੀਂ ਮਾਂ ਪੁੱਤਾਂ ਨੇ ਬੋਲ ਬੋਲ ਕੇ ਕਹਿ ਕਹਿ ਕੇ ਨਾ ਉਹਦਾ ਬੇੜਾ ਗਰਕ ਕਰ ਛੱਡਿਆ।
ਤੇ ਆ ਭਾਈ ਕਹਿੰਦੇ ਆ।
2 1।
ਤੇ ਤੈਨੂੰ ਕਿੱਦਾਂ ਪਤਾ ਲੱਗਾ ਵਾ?
2 1।
ਜੇ ਤੂੰ ਫੋਨ ਕਰ ਸਕਦਾ ਤੇ ਉਹ ਨਹੀਂ ਕਰ ਸਕਦੇ?
ਉਹ ਕੀਤਾ ਹੀ ਹੈ ਡਰ ਜੀ, ਉਹਨਾਂ ਨੇ ਸਭ ਕੁਝ ਕਰਨ ਦੇ ਹੁਣ। ਉਦਾਂ ਮੈਂ ਪਟਵਾਰੀ ਉਹ ਪਾੜੀ।
2 1।
ਜੇ ਤੂੰ ਪਟਵਾਰੀ ਨੂੰ ਫੋਨ ਕਰ ਸਕਦਾ ਤੇ ਉਹ ਨਹੀਂ?
2 1।
ਜਿੱਦਣ ਦੋ ਕਿੱਲੇ ਲੈ ਜਾਣਗੇ ਨਾ, ਫਿਰ ਵੇਖ ਲਿਓ ਹੱਥ ਹੱਥ ਰੱਖ ਕੇ।
ਉਹ ਤੋਂ ਸੱਚੀ ਤਾਂ
ਵੇਖ ਲਿਓ ਹੱਥ, ਹੁਣ ਬੰਦਾ ਜੇਬ ਗਰਮ ਕਿੱਦਾਂ ਕਰੇ। ਉਹ ਰੁਕ ਜਾ ਯਾਰ, ਮੇਰੇ ਤੋਂ ਮੇਰੇ ਤੋਂ।
1।
ਤੁਸੀਂ ਮੇਰੀ ਗਲਤੀ ਕੱਢਣੀ ਹੁੰਦੀ ਆ ਅਕਸਰ। ਜੇ ਪੈਸੇ ਘਰ ਰਹਿੰਦੇ ਤੇ ਘਰ ਦੀ ਕੋਈ ਚੀਜ਼ ਬਣਾ ਗਈਆਂ ਤਾਂ ਰੌਲਾ ਪਾਉਣ ਡਏ ਆ।
ਆਖੇ ਜੋ ਆਖਣਾ, ਮੇਰਾ ਘਰ ਉਜਾੜ ਕੇ ਰੱਖਤਾ ਤੇ ਅਜੇ ਵੀ ਤੂੰ ਕਹਿੰਦੀ ਮੇਰੀ ਭੈਣ ਵਾ।
ਕਾਹਦਾ ਘਰ ਉਜਾੜਦਾ ਇਹ ਨਾ ਪਹਿਲਾਂ ਹੀ ਭੈਣ ਭਰਾਵਾਂ ਨੇ ਸਕੀਮਾਂ ਲਾਈਆਂ ਸੀ। ਇਹ ਤੇ ਤੁਸੀਂ ਨਾ ਮਨਘੜਤ ਗੱਲਾਂ ਘੜੀ ਜਾਣ ਡਏ ਜੇ ਵੀ ਘਰ ਉਜਾੜਿਆ ਭੈਣ ਨੇ।
ਮੰਜਾ ਡਾਹ ਲੈਂਦੀਆਂ ਸੀ, ਬੁੱਕਲਾਂ ਮਾਰ ਕੇ ਤੇ ਗੱਲਾਂ ਮਿਣ ਮਿਣ ਕਰਦੇ ਰਹਿਣਾ।
ਅਗਲੇ ਦਿਨ ਫੇਰ ਚਲ ਜਾਂਦੀ।
ਰਮਨ, ਉਹ ਮੈਨੂੰ ਕਹਿੰਦੇ ਸੀ ਵੀ ਮਾਸੜ ਜੀ, ਅਸੀਂ ਤੁਹਾਡੀ ਜ਼ਿੰਮੇਵਾਰੀ ਤੇ ਭੇਜ ਦਿੰਦੇ ਆ, ਤੁਸੀਂ ਚੁੱਕਦੇ ਜੇ ਜ਼ਿੰਮੇਵਾਰੀ? ਮੈਂ ਕਿਹਾ, ਭਰਾ ਮੈਂ ਨਹੀਂ ਚੁੱਕਦਾ।
ਜੇ ਅਸੀਂ ਚੱਲ ਗਏ ਨਾ ਤੇ ਫਿਰ ਅਸੀਂ ਲੈ ਕੇ ਵੀ ਆ ਜਾਵਾਂਗੇ, ਲੈ ਕੇ ਹੀ ਆਉਣਾ ਵੇਖੀ ਉੱਥੋਂ।
ਉਹ ਭੈਣ ਜੀ, ਇਹ ਤੇ ਤੁਹਾਡੀਆਂ ਆਪਣੀਆਂ ਗੱਲਾਂ ਵਾ, ਲੈ ਕੇ ਆਉਣਾ ਵਾ। ਮੈਨੂੰ ਇਹ ਆ ਵੀ ਤੁਹਾਨੂੰ ਫੜ ਕੇ ਕਿਤੇ ਬੰਨ੍ਹ ਨਾ ਲੈਣ।
ਜੇ ਇਹ ਗੱਲ ਆ ਨਾ, ਅਸੀਂ ਆਪੇ ਜਾ ਕੇ ਲੈ ਆਉਣੀ ਆ।
ਚਲੋ ਵੇਖਨੇ ਆ ਭੈਣ ਜੀ ਕੀ ਬਣਦਾ ਗਾੜੀ।
ਰਮਨ, ਚੁੱਪ ਕਰਕੇ ਤੇ ਬੈਠੀਆਂ ਰਹੋ। ਇੰਨਾ ਸ਼ੁਕਰ ਕਰੋ ਵੀ ਜਿਹੜਾ ਤੁਹਾਡੇ ਤੇ ਉਹਨਾਂ ਨੇ ਐਕਸ਼ਨ ਨਹੀਂ ਲਿਆ। ਰਮਨ, ਬਣਨਾ ਕੀ ਆ, ਸ਼ੁਕਰ ਕਰ ਵੀ ਤੁਹਾਡੇ ਤੇ ਕੋਈ ਐਕਸ਼ਨ ਨਹੀਂ ਲਿਆ। ਇਦਾਂ ਕਰੋ, ਮੈਂ ਉੱਥੋਂ ਹੁਣ ਹੋ ਕੇ ਆਇਆ ਵਾਂ, ਦੋ ਚਾਰ ਉਹਨਾਂ ਨੂੰ ਦੋ ਚਾਰ ਦਿਨ।
ਭੈਣ ਜੀ, ਲੱਗਦਾ ਤੇ ਮੈਨੂੰ ਵੀ ਆ ਵੀ ਉਹਨਾਂ ਨੇ ਕੁੜੀ ਨੂੰ ਭੇਜ ਹੀ ਦੇਣਾ ਵਾ।
ਆਹੋ, ਜੇ ਗੱਲ ਹੋ ਹੀ ਗਈ, ਉਹਨੇ ਸੁਣ ਹੀ ਲਿਆ ਸੀ, ਅਸੀਂ ਵੀ ਚੁੱਪ ਰਹਿ ਜਾਂਦੇ ਕਿਤੇ।
ਦੱਸਣ ਦਿੰਦੇ ਉਦੋਂ ਤੇ ਬਹਾਨੇ ਨਾਲ ਲਾ ਸਕਦੇ ਸੀ ਆਪਾਂ ਬਹਾਨੇ।
ਬੰਦ ਕਰੀਏ ਕੀ, ਪਛਤਾਈਏ?
ਤੇ ਪਛਤਾਉਣਾ ਹੀ ਪੈਣਾ ਪੁੱਤ, ਉਹਨੇ ਦੋ ਕਿੱਲੇ ਵੀ ਲੈ ਜਾਣੇ ਤੇ ਪੈਸੇ ਵੀ ਨਹੀਂ ਦੇਣੇ ਤੁਹਾਨੂੰ।
ਅਸੀਂ ਤਾਂ ਬਹਿ ਗਏ ਨਾ ਹੱਥ ਹੱਥ ਰੱਖ ਕੇ।
2, ਇੱਕ ਮਿੰਟ, ਆਵਾਜ਼ ਚੈੱਕ ਕਰਾ ਲਿਓ। Hello, hello.
ਪਰ ਪਤਾ ਨਹੀਂ ਨਾ ਇਹਨਾਂ ਦੀ ਅਸਲੀਅਤ ਦਾ।
ਮੈਂ ਵੀ ਤੈਨੂੰ ਕਿੰਨੀ ਵਾਰੀ ਪੁੱਛਿਆ, ਦੋ ਤਿੰਨ ਵਾਰੀ ਮੈਂ ਮੁਖਤਿਆਰ ਭਾਜੀ ਨਾਲ ਗਿਆ ਉੱਥੇ, ਪਰ ਤੂੰ ਮੈਨੂੰ ਕੋਈ ਗੱਲ ਦੱਸਦੀ ਨਹੀਂ ਹੁੰਦੀ।
ਵੀਰ ਜੀ।
ਤੂੰ ਦੱਸਦੀ ਨਹੀਂ ਹੁੰਦੀ। ਦਾ ਕੰਮ ਧੰਦਾ ਵੇਖ ਲੈ ਕੋਈ ਹਵੇਲੀ ਹੈ।
ਚਲੋ ਵੇਖ ਲਓ।
ਆਹ।
ਮਾਈਕ ਦੇ ਦਿਓ।
ਉਦਾਂ ਹੀ ਕਦੇ ਕਦੇ ਗੱਲਾਂ ਨਾ ਮਨ ਚ ਆ ਜਾਂਦੀਆਂ ਵਾ ਆਪਣੇ ਰਹਿ ਚਲ ਚਲ।
ਆਪਣੀ ਰਿਹਾਇਸ਼ ਬੈਠੀ।
ਕਰ ਲਓ, ਕਰ ਲਓ।
ਬਿਲਕੁਲ ਟਰੈਕਟਰ ਕੱਢ ਬਾਹਰ। 1 ਟਰੈਕਟਰ ਸਟਾਰਟ ਕਰਤਾ, ਕਰਤਾ ਬਾਹਰ ਕੱਢਦਾ।
ਮੋਟਾ ਕਰਨੀ ਦਏ ਆ, ਪਰ ਇਹ ਆ ਕਿ ਤੂੰ ਹੁਣ ਪਿੱਛੇ ਵੱਲ ਨਾ ਧਿਆਨ ਘੱਟ ਹੀ ਦੇਈਂ। ਜੇ ਤੂੰ ਪਿੱਛੇ ਦੀ ਟੈਨਸ਼ਨ ਬਾਰ-ਬਾਰ ਲਏਂਗੀ ਨਾ ਤੇ ਮੁੜ ਕੋਲੇ ਨਾ ਆਏ ਗਲਤ ਹੋ ਗਈ ਮੁੜ ਕੁੜ ਕੇ ਨਾ ਤੇਰੇ ਮਨ ਦੇ ਵਿੱਚ।
ਮੁੜ ਕੋਲ ਗਿਆ।
Hello, hello, hello.
ਇਹੋ ਇਰਾਦਾ ਵਾ, ਉਹਨੂੰ ਘਰ ਆਪਾਂ ਵੱਖਰਾ ਬਣਾ ਲਈਏ।
ਮੈਂ ਵੀ ਉਹ ਸੋਚਣ ਡਿਆ ਹੁਣ ਆ ਲਾਗੇ ਥਾਂ ਤੇ ਹੈਗਾ।
ਸਲਾਹ ਵਿੱਚ ਚਾਹੀਦੀ ਹੈ ਨਾ, ਕਿਉਂਕਿ ਤੂੰ ਜ਼ਿੰਦਗੀ ਜੀਣੀ ਆ, ਤੈਨੂੰ ਜਿੱਦਾਂ ਸਹੀ ਲੱਗੂਗਾ ਨਾ ਆਪਾਂ ਉਦਾਂ ਕਰਨਾ ਵਾ। ਜੇ ਤੂੰ ਘਰ ਵੱਖਰਾ ਬਣਾਉਣਾ ਚਾਹੁੰਦੀ ਆ ਤੇ ਅਸੀਂ ਸਾਰੀ ਵਿੱਚ ਸਭ ਤੈਨੂੰ ਮੈਂ ਕਿੰਨੀ ਵਾਰ ਕਿਹਾ ਵਾ ਕਿ ਟੈਨਸ਼ਨ ਤੇ ਬਿਲਕੁਲ ਨਹੀਂ ਲੈਣੀ, ਸਭ ਕੁਝ ਠੀਕ ਠਾਕ ਹੋ ਜਾਣਾ ਵਾ, ਠੀਕ ਆ ਨਾ?
ਠੀਕ। ਭਾਬੀ ਜੀ, ਫਿਕਰ ਨਹੀਂ ਮੈਂ ਕਰਦੀ।
ਤੇ ਚੱਲ ਕਰ ਵੇਖ ਲੈ ਕੋਈ ਕੰਮ ਤੇ ਮੈਂ ਵੀ ਰੋਟੀ ਪਕਾ ਲਾਂ।
ਪਕਾਓ ਫਿਰ ਤੁਸੀਂ, ਮੈਂ ਆ ਗਈ, ਵੀਰ ਜੀ ਨੂੰ ਫੜਾ ਦਿੰਦੀ।
Okay, bye.
ਬਸ ਕਰੋ।
ਬਾਹਰ ਪਹਿਲਾਂ ਵਾਰ ਆਹ ਕਿਹਦਾ ਫੋਨ ਆ ਗਿਆ?
1। 1।
ਫੋਨ ਤੇ ਆਲਾਂ ਦੇ, ਰੁਕ ਜਾ।
ਤੁਰ ਪਾ ਨਾ ਇਤੋਂ। 1।
ਫੋਨ ਕਿਹਦਾ ਆ ਗਿਆ? ਹੈਲੋ।
2 1।
ਮੈਂ ਕਰਦਾ ਨਾ ਡੈਡੀ ਨਾਲ ਗੱਲ। ਡੈਡੀ ਬੈਠੇ ਹੋ?
ਓਏ ਯਾਰ।
ਉਹ ਮੈਂ ਵੀ ਤਹਿਸੀਲਦਾਰ ਕੋ ਹਾਂ।
ਮੈਂ ਪਤਾ ਕੀ ਕਹੀ ਵੀ ਡੈਡੀ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਸਾਰੇ ਇੱਦਾਂ ਹੀ ਕਹਿੰਦੇ ਚਲੋ।
ਬੈਠੇ।
ਤੇ ਤੁਸੀਂ ਇੰਨੇ ਧਰਨੇ ਵਾਲਿਆਂ ਨੂੰ ਬੈਠੇ ਆ। ਪਟਵਾਰੀ ਸਾਹਿਬ, ਮੇਰੀ ਸੁਣੋ ਗੱਲ, ਜੇ ਉਹਨਾਂ ਦੀ ਵਾਗ ਵੀ ਨਿਕਲ ਆਈ ਹੈ ਨਾ ਤੇ ਅਸੀਂ ਵੀ ਕੱਢ ਲਾਂਗੇ ਫਿਰ।
2 1।
ਮੈਂ ਕਰਦਾ ਜਾ ਕੇ ਡੈਡੀ ਨਾਲ ਗੱਲ। ਕੱਲ ਹੌਲਦਾਰ ਨਹੀਂ ਕਹਿੰਦਾ ਹੌਲਦਾਰ, ਮੈਂ ਹੌਲਦਾਰ ਤੂੰ ਬੱਚੇ ਤੁਸੀਂ, ਮੈਂ ਤੁਹਾਨੂੰ ਕੱਖ ਨਹੀਂ ਪਤਾ। ਉਹ ਚੁੱਪ ਕਰਦਾ ਯਾਰ, ਨਹੀਂ ਜਾਣਾ ਨਹੀਂ ਇੱਧਰ ਹੀ।
1।
ਜੇ ਨਾ ਹੋਊਗਾ ਨਾ ਤੇ ਫੇਰ ਕਿਉਂ ਮੈਨੂੰ।
ਉਹ ਕੁੜੀ ਤੇ ਚੰਗੀ ਸੀ, ਪਰ ਤੁਸੀਂ ਮਾਂ ਪੁੱਤਾਂ ਨੇ ਬੋਲ ਬੋਲ ਕੇ ਕਹਿ ਕਹਿ ਕੇ ਨਾ ਉਹਦਾ ਬੇੜਾ ਗਰਕ ਕਰ ਛੱਡਿਆ।
ਤੇ ਆ ਭਾਈ ਕਹਿਣ ਡਿਆ।
2 1।
ਤੇ ਤੈਨੂੰ ਕਿੱਦਾਂ ਪਤਾ ਲੱਗਾ ਵਾ?
2 1।
ਜੇ ਤੂੰ ਫੋਨ ਕਰ ਸਕਦਾ ਤੇ ਉਹ ਨਹੀਂ ਕਰ ਸਕਦੇ?
ਉਹ ਕੀਤਾ ਹੀ ਹੈ ਡਰ ਜੀ, ਉਹਨਾਂ ਨੇ ਸਭ ਕੁਝ ਕਰਨ ਦੇ ਹੁਣ। ਉਦਾਂ ਮੈਂ ਉਹ ਪਟਵਾਰੀ ਵਪਾਰੀ।
2 1।
ਜੇ ਤੂੰ ਪਟਵਾਰੀ ਨੂੰ ਫੋਨ ਕਰ ਸਕਦਾ ਤੇ ਉਹ ਨਹੀਂ?
2 1।
ਜਿੱਦਣ ਦੋ ਕਿੱਲੇ ਲੈ ਜਾਣਗੇ ਨਾ, ਫਿਰ ਵੇਖ ਲਿਓ ਹੱਥ ਹੱਥ ਰੱਖ ਕੇ।
ਉਹ ਤੋਂ ਸੱਚੀ ਤਾਂ
ਵੇਖ ਲਿਓ ਹੱਥ, ਹੁਣ ਬੰਦਾ ਜੇਬ ਗਰਮ ਕਿੱਦਾਂ ਕਰੀ। ਉਹ ਰੁਕ ਜਾ ਯਾਰ, ਮੇਰੇ ਤੋਂ ਮੇਰੇ ਤੋਂ।
1।
ਤੁਸੀਂ ਮੇਰੀ ਗਲਤੀ ਕੱਢਣੀ ਹੁੰਦੀ ਆ ਅਕਸਰ। ਜੇ ਪੈਸੇ ਘਰ ਰਹਿੰਦੇ ਤੇ ਘਰ ਦੀ ਕੋਈ ਚੀਜ਼ ਬਣ ਗਈਆਂ ਤਾਂ ਰੌਲਾ ਪਾਉਣ ਡਏ ਆ।
ਆਖੇ ਜੋ ਆਖਣਾ, ਮੇਰਾ ਘਰ ਉਜਾੜ ਕੇ ਰੱਖਤਾ ਤੇ ਅਜੇ ਵੀ ਤੂੰ ਕਹਿੰਦੀ ਮੇਰੀ ਭੈਣ ਵਾ।
ਕਾਹਦਾ ਘਰ ਉਜਾੜਦਾ? ਇਹ ਨਾ ਪਹਿਲਾਂ ਹੀ ਭੈਣ ਭਰਾਵਾਂ ਨੇ ਸਕੀਮਾਂ ਲਾਈਆਂ ਸੀ। ਇਹ ਤਾਂ ਤੁਸੀਂ ਨਾ ਮਨਘੜਤ ਗੱਲਾਂ ਘੜੀ ਜਾਣ ਡਏ ਜੇ ਵੀ ਘਰ ਉਜਾੜਿਆ ਭੈਣ ਨੇ।
ਦੋਵੇਂ ਭੈਣਾਂ ਇੱਥੇ ਮੰਜਾ ਡਾਹ ਲੈਂਦੀਆਂ ਸੀ, ਬੁੱਕਲਾਂ ਮਾਰ ਕੇ ਤੇ ਗੱਲਾਂ ਮਿਣ ਮਿਣ ਕਰਦੇ ਰਹਿਣਾ।
ਅਗਲੇ ਦਿਨ ਫੇਰ ਚਲ ਜਾਂਦੀ।
ਰਮਨ, ਉਹ ਮੈਨੂੰ ਕਹਿੰਦੇ ਸੀ ਵੀ ਮਾਸੜ ਜੀ, ਅਸੀਂ ਤੁਹਾਡੀ ਜ਼ਿੰਮੇਵਾਰੀ ਤੇ ਭੇਜ ਦਿੰਦੇ ਆ, ਤੁਸੀਂ ਚੁੱਕਦੇ ਜੇ ਜ਼ਿੰਮੇਵਾਰੀ? ਮੈਂ ਕਿਹਾ ਭਰਾ, ਮੈਂ ਨਹੀਂ ਚੁੱਕਦਾ।
ਜੇ ਅਸੀਂ ਚੱਲ ਗਏ ਨਾ ਤੇ ਫਿਰ ਅਸੀਂ ਲੈ ਕੇ ਵੀ ਆ ਜਾਵਾਂਗੇ, ਲੈ ਕੇ ਹੀ ਆਉਣਾ ਵੇਖੀ ਉੱਥੋਂ।
ਉਹ ਭੈਣ ਜੀ, ਇਹ ਤੇ ਤੁਹਾਡੀਆਂ ਆਪਣੀਆਂ ਗੱਲਾਂ ਵਾ ਲੈ ਕੇ ਆਉਣਾ ਵਾ। ਮੈਨੂੰ ਇਹ ਆ ਵੀ ਤੁਹਾਨੂੰ ਫੜ ਕੇ ਕਿਤੇ ਬੰਨ੍ਹ ਨਾ ਲੈਣ।
ਜੇ ਇਹ ਗੱਲ ਆ ਨਾ, ਅਸੀਂ ਆਪੇ ਜਾ ਕੇ ਲੈ ਆਉਣੀ ਆ।
ਚਲੋ ਵੇਖਨੇ ਆ ਭੈਣ ਜੀ ਕੀ ਬਣਦਾ ਗਾੜੀ।
ਰਮਨ, ਚੁੱਪ ਕਰਕੇ ਤੇ ਬੈਠੀਆਂ ਰਹੋ। ਇੰਨਾ ਸ਼ੁਕਰ ਕਰੋ ਵੀ ਜਿਹੜਾ ਤੁਹਾਡੇ ਤੇ ਉਹਨਾਂ ਨੇ ਐਕਸ਼ਨ ਨਹੀਂ ਲਿਆ। ਰਮਨ, ਬਣਨਾ ਕੀ ਆ, ਸ਼ੁਕਰ ਕਰ ਵੀ ਤੁਹਾਡੇ ਤੇ ਕੋਈ ਐਕਸ਼ਨ ਨਹੀਂ ਲਿਆ। ਇਦਾਂ ਕਰੋ, ਮੈਂ ਉੱਥੋਂ ਹੁਣ ਹੋ ਕੇ ਆਇਆ ਵਾਂ, ਦੋ ਚਾਰ ਉਹਨਾਂ ਨੂੰ ਦੋ ਚਾਰ ਦਿਨ।
ਭੈਣ ਜੀ, ਲੱਗਦਾ ਤੇ ਮੈਨੂੰ ਵੀ ਆ ਵੀ ਉਹਨਾਂ ਨੇ ਕੁੜੀ ਨੂੰ ਭੇਜ ਹੀ ਦੇਣਾ ਵਾ।
ਆਹੋ ਜੀ, ਗੱਲ ਹੋਈ ਗਈ, ਉਹਨੇ ਸੁਣ ਹੀ ਲਿਆ ਸੀ, ਅਸੀਂ ਵੀ ਚੁੱਪ ਰਹਿ ਜਾਂਦੇ ਕਿਤੇ।
ਦੱਸਣ ਦਿੰਦੇ ਉਦੋਂ ਤੇ ਬਹਾਨੇ ਨਾਲ ਲਾ ਸਕਦੇ ਸੀ ਆਪਾਂ ਬਹਾਨੇ।
ਬੰਦ ਕਰੀਏ ਕੀ, ਪਛਤਾਈਏ?
ਤੇ ਪਛਤਾਉਣਾ ਹੀ ਪੈਣਾ ਪੁੱਤ, ਉਹਨੇ ਦੋ ਕਿੱਲੇ ਵੀ ਲੈ ਜਾਣੇ ਤੇ ਪੈਸੇ ਵੀ ਨਹੀਂ ਦੇਣੇ ਤੁਹਾਨੂੰ।
ਅਸੀਂ ਤਾਂ ਬਹਿ ਗਏ ਨਾ ਹੱਥ ਹੱਥ ਰੱਖ ਕੇ।
2 ਇੱਕ ਮਿੰਟ, ਆਵਾਜ਼ ਚੈੱਕ ਕਰਾ ਲਿਓ।
Hello hello.
ਪਰ ਪਤਾ ਨਹੀਂ ਨਾ ਇਹਨਾਂ ਦੀ ਅਸਲੀਅਤ ਦਾ।
ਮੈਂ ਵੀ ਤੈਨੂੰ ਕਿੰਨੀ ਵਾਰੀ ਪੁੱਛਿਆ, ਦੋ ਤਿੰਨ ਵਾਰੀ ਮੈਂ ਮੁਖਤਿਆਰ ਭਾਜੀ ਨਾਲ ਗਿਆ ਉੱਥੇ, ਪਰ ਤੂੰ ਮੈਨੂੰ ਕੋਈ ਗੱਲ ਦੱਸਦੀ ਨਹੀਂ ਹੁੰਦੀ। ਤੂੰ ਦੱਸਦੀ ਨਹੀਂ ਹੁੰਦੀ ਦਾ ਕੰਮ ਧੰਦਾ ਵੇਖ ਲੈ ਕੋਈ ਹਵੇਲੀ ਹੈ।
ਵੀਰ ਜੀ।
ਚਲੋ ਵੇਖ ਲਓ।
ਆਹ।
ਮਾਈਕ ਦੇ ਦਿਓ।
ਉਦਾਂ ਹੀ ਕਦੇ ਕਦੇ ਗੱਲਾਂ ਨਾ ਮਨ 'ਚ ਆ ਜਾਂਦੀਆਂ ਵਾ ਆਪਣੇ ਰਹਿ। ਚਲ ਚਲ।
ਆਪਣੀ ਰਿਹਾਇਸ਼ ਬੈਠੀ।
ਕਰ ਲਓ, ਕਰ ਲਓ।
ਦੋਨੇ ਟਰੈਕਟਰ ਕਰ ਬਾਹਰ 1 ਕਰਤਾ, ਬਾਹਰ ਕੱਢਦਾ।
ਮੋਟਾ ਕਰਨੀ ਦਏ ਆ, ਪਰ ਇਹ ਆ ਵੀ ਤੂੰ ਹੁਣ ਪਿੱਛੇ ਵੱਲ ਨਾ ਧਿਆਨ ਘੱਟ ਹੀ ਦੇਈਂ। ਜੇ ਤੂੰ ਪਿੱਛੇ ਦੀ ਟੈਨਸ਼ਨ ਬਾਰ-ਬਾਰ ਲਏਂਗੀ ਨਾ ਤੇ ਮੁੜ ਕੋਲੇ ਨਾ ਆਈ ਗਲਤ ਹੋ ਗਈ।
ਮੁੜ ਕੋਲ ਹੋ ਗਿਆ।
ਮੁੜ ਕੁੜ ਕੇ ਨਾ ਤੇਰੇ ਮਨ ਦੇ ਵਿੱਚ।
Hello hello hello.
ਇਹੋ ਇਰਾਦਾ ਵਾ, ਉਹਨੂੰ ਘਰ ਆਪਾਂ ਵੱਖਰਾ ਬਣਾ ਲਈਏ।
ਮੈਂ ਵੀ ਉਹ ਸੋਚਣ ਡਿਆ ਹੁਣ ਆ ਲਾਗੇ ਥਾਂ ਤੇ ਹੈਗਾ।
ਹਨਾ? ਸਲਾਹ ਵਿੱਚ ਚਾਹੀਦੀ ਹੈ ਨਾ, ਕਿਉਂਕਿ ਤੂੰ ਜ਼ਿੰਦਗੀ ਜੀਣੀ ਆ, ਤੈਨੂੰ ਜਿੱਦਾਂ ਸਹੀ ਲੱਗੂਗਾ ਨਾ ਆਪਾਂ ਉਦਾਂ ਕਰਨਾ ਵਾ। ਜੇ ਤੂੰ ਘਰ ਵੱਖਰਾ ਬਣਾਉਣਾ ਚਾਹੁੰਦੀ ਆ ਤੇ ਅਸੀਂ ਸਾਰੀ ਵਿੱਚ ਤੈਨੂੰ ਮੈਂ ਕਿੰਨੀ ਵਾਰ ਕਿਹਾ ਵਾ ਕਿ ਟੈਨਸ਼ਨ ਤੇ ਬਿਲਕੁਲ ਨਹੀਂ ਲੈਣੀ, ਸਭ ਕੁਝ ਠੀਕ ਠਾਕ ਹੋ ਜਾਣਾ ਵਾ, ਠੀਕ ਆ ਨਾ?
ਠੀਕ। ਭਾਬੀ ਜੀ, ਫਿਕਰ ਨਹੀਂ ਮੈਂ ਕਰਦੀ।
ਤੇ ਚੱਲ ਕਰ ਵੇਖ ਲੈ ਕੋਈ ਕੰਮ ਤੇ ਮੈਂ ਵੀ ਰੋਟੀ ਪਕਾ ਲਾਂ।
ਪਕਾਓ ਫਿਰ ਤੁਸੀਂ, ਮੈਂ ਆ ਗਈ, ਵੀਰ ਜੀ ਨੂੰ ਫੜਾ ਦਿੰਦੀ।
Okay bye.
ਬਸ ਕਰੋ।
ਬਾਹਰ ਪਹਿਲਾਂ ਵਾਰ।
1।
ਆਹ ਕਿਹਦਾ ਫੋਨ ਆ ਗਿਆ?
1।
ਫੋਨ ਤੇ ਆਲਾਂ ਦੇ, ਰੁਕ ਜਾ।
ਤੁਰ ਪਾ ਨਾ ਇਤੋਂ
ਫੋਨ ਕਿਹਦਾ ਆ ਗਿਆ?
ਹੈਲੋ।
2।